ਕੈਨੇਡਾ ਨੇ ਜੁਲਾਈ ਦੇ ਪਹਿਲੇ ਐਕਸਪੈਕਟਸ ਐਂਟਰੀ ਡਰਾਅ ਦੇ ਵਿੱਚ ਅਪਲਾਈ ਕਰਨ ਲਈ ਸੱਦਾ ਜਾਰੀ ਕੀਤਾ ਹੈ ਇਮੀਗ੍ਰੇਸ਼ਨ ਰੈਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਆਈਆਰਸੀਸੀ ਨੇ ਕੈਨੇਡਾ ਦੇ ਸਭ ਤੋਂ ਤਾਜ਼ਾ ਐਕਸਪੈਕਟਸ ਐਂਟਰੀ ਡਰਾਅ ਵਿੱਚ ਅਪਲਾਈ ਕਰਨ ਦੇ ਸੱਦੇ ਜਾਰੀ ਕਰ ਦਿੱਤੇ ਨੇ ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਡਰਾਅ ਵਿੱਚ 900 VITA ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੇਟਿੰਗ ਸਿਸਟਮ CRS 4739 ਦੀ ਜ਼ਰੂਰਤ ਹੁੰਦੀ ਹੈ ਅੱਜ ਦਾ ਡਰਾਪ ਪਿਛਲੇ ਮਹੀਨੇ ਦੇ ਤਿੰਨ ਪ੍ਰੋਗਰਾਮ ਵਿਸ਼ੇਸ਼ ਡਰਾ ਦੀ ਸਪੈਸ਼ਲ ਐਡੀ ਤੇ ਆਉਂਦਾ ਹੈ ਤੇ ਹਾਲ ਹੀ ਵਿੱਚ IRCC ਨੇ ਜੂਨ ਵਿੱਚ ਇੱਕ ਹੋਰ PNP ਸਿਰਫ ਡਰਾ ਦੇ ਅੰਦਰ 1499 ਉਮੀਦਵਾਰਾਂ ਦਾ ਦਿੱਤਾ ਸੀ ਉਹਨਾਂ ਨੂੰ ਘੱਟੋ-ਘੱਟ ਸੀਆਰ ਸਕੋਰ 663 ਦੀ ਜ਼ਰੂਰਤ ਸੀ। 3 ਮਈ ਨੂੰ ਇੱਕ ਪੀਐਨਪੀ ਸਿਰਫ ਡਰਾ ਵੀ ਸੀ ਜਿਸ ਵਿੱਚ 2985 ਐਕਸਪ੍ਰੈਸ ਐਂਟਰੀਆਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਇਹ 10 ਮਈ 2023 ਤੋਂ ਬਾਅਦ ਇਸ ਤਰ੍ਹਾਂ ਦਾ ਪਹਿਲਾ ਡਰਾ ਸੀ ਅਤੇ ਪਹਿਲੇ ਪ੍ਰੋਗਰਾਮ ਵਿਸ਼ੇਸ਼ ਡਰਾ ਸੀ। 31 ਮਈ ਨੂੰ ਇੱਕ ਹੋ ਡਰਾ ਵਿੱਚ ਕ੍ਰਿੜਿਨ ਐਕਸਪੀਰੀਅੰਸ ਕਲਾਸ ਸੀਈਓ ਦੇ 3000 ਉਮੀਦਵਾਰਾਂ ਨੂੰ ਸਰਦਾ ਦਿੱਤਾ ਗਿਆ ਸੀ ਪ੍ਰੋਗਰਾਮ ਵਿਸ਼ੇਸ਼ ਡਰਾ ਸਿਰਫ ਐਂਟਰੀ ਐਂਟਰੀ ਪੂਲ ਦੇ ਉਮੀਦਵਾਰਾਂ ਤੇ ਵਿਚਾਰ ਕਰਦੇ ਨੇ ਜਿਨ੍ਹਾਂ ਨੇ ਐਕਸਪ੍ਰੈਕਸ ਐਂਟਰੀ ਪ੍ਰੋਗਰਾਮ ਜਿਵੇਂ ਕਿ ਸੀਈਸੀ ਫੈਡਰਲ ਸਕਿੱਲ ਵਰਕਰ ਪ੍ਰੋਗਰਾਮ ਜਾਂ ਫਿਰ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਰਾਹੀਂ ਅਰਜ਼ੀਆਂ ਦਿੱਤੀਆਂ ਇੱਕ ਪੀਐਨਪੀ ਸਿਰਫ ਡਰਾ ਦੇ मामले ਵਿੱਚ ਉਮੀਦਵਾਰਾਂ ਨੂੰ ਸਿਰਫ ਨਾ ਹੀ ਮੰਨਿਆ ਜਾਂਦਾ ਜੇਕਰ ਉਹਨਾਂ ਨੂੰ ਇੱਕ ਪੀਐਨਪੀ ਦੀ ਐਕਸਪ੍ਰੈਸ ਐਂਟਰੀ ਆਨਲਾਈਨ ਸਟ੍ਰੀਮ ਦੁਆਰਾ ਨਾਮਜ਼ਦ ਕੀਤਾ ਜਾਂਦਾ ਇਹ ਪ੍ਰਤੀਕਿਰਿਆ ਜਿਸ ਨੂੰ ਅਨਹੈਂਡ ਨਾਮਜ਼ਦਗੀ ਵਜੋਂ ਜਾਣਿਆ ਜਾਂਦਾ ਹਾਲੀ ਵਿੱਚ ਮਈ 2023 ਦੇ ਅੰਦਰ ਸ਼੍ਰੇਣੀ ਆਧਾਰਿਤ ਚੋਣ ਡਰਾਫਟ ਸ਼ੁਰੂ ਕੀਤੇ ਜਾਣ ਤੋਂ ਬਾਅਦ ਇਸ ਕਿਸਮ ਦਾ ਡਰਾ ਨਹੀਂ ਹੋਇਆ ਸੀ ਹਾਲਾਂਕਿ ਇਸ ਸਾਲ ਜਨਵਰੀ ਤੋਂ IRCC ਕੈਨੇਡਾ ਵਿੱਚ ਸਥਾਈ ਨਿਵਾਸੀਆਂ ਦੇ ਉੱਚ ਪੱਧਰਾਂ ਨੂੰ ਸਥਿਰ ਕਰਨ ਲਈ ਕੰਮ ਕਰ ਰਿਹਾ ਹੈ। ਅਜਿਹਾ ਕਰਨ ਦਾ ਇੱਕ ਤਰੀਕਾ ਅਸਥਾਈ ਨਿਵਾਸੀਆਂ ਦੀ ਪੇਸ਼ਕਸ਼ ਹੈ ਜੋ ਕੈਨੇਡਾ ਵਿੱਚ ਕੰਮ ਜਾਂ ਅਧਿਐਨ ਪਰਮਿਟ ਜਾਂ ਰਿਸਟਰ ਵੀਜ਼ਾਤੇ ਨੇ ਸਥਾਈ ਨਿਵਾਸੀ ਪੀਆਰ ਬਣਨ ਲਈ ਹੋਰ ਵਿਕਲਪ ਵੀ ਹਨ। ਬਹੁਤ ਸਾਰੇ ਅਸਥਾਈ ਨਿਵਾਸੀ ਜਿਨ੍ਹਾਂ ਨੇ ਸਥਾਈ ਨਿਵਾਸੀ ਲਈ ਅਰਜ਼ੀ ਦਿੱਤੀ ਅਤੇ ਵਰਤਮਾਨ ਵਿੱਚ ਕੈਨੇਡਾ ਦੇ ਅੰਦਰ ਰਹਿ ਰਹੇ ਨੇ ਜਾਂ ਫਿਰ ਕੈਨੇਡਾ ਵਿੱਚ ਰਹਿਣ ਦਾ ਤਜਰਬਾ ਰੱਖਦੇ ਨੇ ਸੀਈਸੀ ਦੁਆਰਾ ਪੀਆਰ ਲਈ ਅਰਜ਼ੀਆਂ ਦਿੱਤੀਆਂ ਨੇ ਤੇ ਹਾਲੀ ਵਿੱਚ ਪੀਐਨਪੀ ਦੇ ਉਮੀਦਵਾਰ ਦਾ ਵੀ ਹੈ ਮਤਲਬ ਕਿ ਆਈਆਰसीसी ਫੈਡਰਲ ਹਾਈ ਸਕਿਲਡ ਵਰਕਰਸ ਐਕਸਪ੍ਰੈਸ ਏਂਟਰੀ ਲਈ ਆਪਣੇ ਸਲਾਨਾ ਟੀਚੇ ਨੂੰ ਪੂਰਾ ਕਰ ਸਕਦਾ ਜਿਵੇਂ ਕਿ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸਿਆ ਗਿਆ ਜਦੋਂ ਕਿ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਵੀ ਘਟਾ ਦਿੱਤੀ ਗਈ ਹੈ ਤੇ ਤੁਹਾਨੂੰ ਦੱਸਦੇ ਕਿ ਆਖਰ ਐਕਸਪੈਕਟਸ ਐਂਟਰੀ ਹੈਗੀ ਐਕਸਪੈਕਟਸ ਐਂਟਰੀ ਐਪਲੀਕੇਸ਼ਨ ਮੈਨੇਜਮੈਂਟ ਸਿਸਟਮ ਨੂੰ 2015 ਵਿੱਚ IRCC ਦੁਆਰਾ ਇਨ ਡਿਮਾਂਡ ਮਨੁਕਤੀ ਪੂੰਜੀ ਵਿਸ਼ੇਸ਼ਤਾ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣ ਅਤੇ ਉਹਨਾਂ ਦੀਆਂ ਅਰਜ਼ੀਆਂ ਵਿੱਚ ਤੇਜ਼ੀ ਨਾਲ ਪ੍ਰਕਿਰਿਆ ਕਰਨ ਦੇ ਤਰੀਕੇ ਵੱਜੋਂ ਪੇਸ਼ ਕੀਤਾ ਗਿਆ ਸੀ ਇਹ ਐਫ ਐਸ ਡਬਲਯੂ ਪੀ ਐਸ FSBP ਅਤੇ CEC ਦੀਆਂ ਅਰਜ਼ੀਆਂ ਦੀ ਨਿਗਰਾਨੀ ਕਰਦਾ ਹੈ ਐਕਸਪਰਟਸ ਐਂਟਰੀ ਦੁਆਰਾ ਵਰਤੀ ਜਾਂਦੀ CRS ਕਿਸੇ ਉਮੀਦਵਾਰ ਦੀ ਯੋਗਤਾ ਦਾ ਮੁਲਾਂਕਣ ਕਰਨ ਲਈ ਮਨੁੱਖੀ ਪੂੰਜੀ ਦੇ ਕਾਰਕਾਂ ਜਿਵੇਂ ਕਿ ਉਮਰ, ਕੰਮ ਦਾ ਤਜਰਬਾ, ਪੇਸ਼ੇ, ਭਾਸ਼ਾ ਆਦਿ ਯੋਗਤਾ ਅਤੇ ਪਿੱਤੇ ਤੇ ਵਿਚਾਰ ਕਰਦੀ ਹੈ। ਹਰੇਕ ਕਾਰਕ ਨੂੰ ਇੱਕ ਸਕੋਰ ਦਿੱਤਾ ਜਾਂਦਾ ਹੈ ਜਦੋਂ ਇਕੱਠੇ ਜੋੜਿਆ ਜਾਂਦਾ ਤਾਂ ਉਮੀਦਵਾਰ ਨੂੰ ਉਹਨਾਂ ਦਾ ਸਮੁੱਚਾ CRS ਸਕੋਰ ਪ੍ਰਾਪਤ ਹੁੰਦਾ ਹੈ। ਉਮੀਦਵਾਰਾਂ ਦਾ CRS ਸਕੋਰ ਜਿੰਨਾ ਉੱਚਾ ਹੋਵੇਗਾ ਔਡ ਵਾਲੇ ਡਰਾਅ ਵਿੱਚ ITA ਪ੍ਰਾਪਤ ਕਰਨ ਦੀ ਸੰਭਾਵਨਾ ਉਨੀ ਹੀ ਜ਼ਿਆਦਾ ਉਹਨਾਂ ਦੀ ਹੋਵੇਗੀ। ਪ੍ਰੋਗਰਾਮ ਵਿਸ਼ੇਸ਼ ਡਰਾਅ ਸ਼੍ਰੇਣੀ ਅਧਾਰਿਤ ਚੋਣ ਡਰਾਅ ਅਤੇ ਜਨਰਲ ਡਰਾਅ ਸ ਵਿੱਚ ਕਈ ਕਿਸਮ ਦੇ ਐਕਸਪ੍ਰੈਸ ਐਂਟਰੀ ਡਰਾਅ ਨੇ ਜਨਰਲ ਡਰਾਅ ਸਾਰੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਉਹਨਾਂ ਦੇ ਪ੍ਰੋਗਰਾਮਾਂ ਜਾਂ ਕਿਤੇ ਦੀ ਪ੍ਰਵਾਹ ਕੀਤੇ ਬਿਨਾ ਮੰਨਦੇ ਨੇ। ਸ਼੍ਰੇਣੀ ਅਧਾਰਿਤ ਚੋਣ ਬਾਰੇ ਵੀ ਤੁਹਾਨੂੰ ਦੱਸ ਦਈਏ। ਇਸ ਸ਼੍ਰੇਣੀ ਆਧਾਰਿਤ ਚੋਅ ਡਰਾ 2023 ਵਿੱਚ ਕੈਨੇਡਾ ਦੇ ਕਰਮਚਾਰੀਆਂ ਲਈ 인 డిਮਾਂਡ ਵਿਸ਼ੇਸ਼ਤਾ ਵਾਲੇ ਜਾਂ ਰਾਸਤੇ ਫ੍ਰੈਂਚ ਬੋਲਣ ਵਾਲੇ ਜਨਸੰਖਿਆ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਨ ਲਈ IRCC ਦੁਆਰਾ ਸਿੰਗਲ ਆਊਟ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਲਈ ਇੱਕ ਵਿਧੀਵਜੋ ਪੇਸ਼ ਕੀਤੇ ਗਏ ਸਨ IRCC ਨੇ ITA ਪ੍ਰਾਪਤ ਕਰਨ ਲਈ ਉਮੀਦਵਾਰਾਂ ਲਈ 6 ਸੰਭਵ ਸ਼੍ਰੇਣੀਆਂ ਪੇਸ਼ ਕੀਤੀਆਂ ਗਈਆਂ ਸਿਹਤ ਸੰਭਾਲ ਕਿਤੇ ਵਿਗਿਆਨ ਟੈਕਨੋਲੋਜੀ ਇੰਜੀਨੀਅਰ ਅਤੇ ਗਣਿਤ ਇਹ ਉੱਥੇ ਵਪਾਰਕ ਕਿੱਤੇ ਜਿਵੇਂ ਕਿ ਤਰਖਾਨ ਪਲੰਬਰ ਠੇਕੇਦਾਰ ਆਵਾਜਾਈ ਦੇ ਕਿੱਤੇ ਖੇਤੀਬਾੜੀ ਅਤੇ ਖੇਤੀ ਭੋਜਨ ਦੇ ਕਿੱਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਇਹ ਡਰਾ ਪ੍ਰੋਗਰਾਮ ਵਿਸ਼ੇਸ਼ ਨਹੀਂ ਹਨ ਅਤੇ ਔਸਤਨ ਸੀ ਆਰ ਐਸ ਸਕੋਰ ਜਦੋਂ ਆਮ ਡਰਾ ਦੇ ਮੁਕਾਬਲੇ ਤੋਂ ਘੱਟ ਜਾਂ ਜ਼ਿਆਦਾ ਹੋਣ ਦੀ ਸੰਭਾਵਨਾ ਵੀ ਦੱਸੀ ਜਾਂਦੀ ਹੈ ਇਹ ਸੀ ਹੁਣ ਤੱਕ ਦੀ ਇੱਕ ਵੱਡੀ ਕੈਨੇਡੀਅਨ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਖਬਰ ਹੋਰ ਖਬਰਾਂ ਵਾਸਤੇ ਚੱਲਣ ਗਿਆ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ